ਵੈਕੂ ਜੀ ਦਾ ਖਾਲਸਾ ਵੈਕੂ ਜੀ ਦੀ ਫਤਿਹ ਮੇਰੇ ਸਾਰੇ ਹੀ ਉਹਨਾਂ ਵੀਰਾਂ ਨੂੰ ਜੋ ਹਲਕਾ ਫਰੇਗਾ ਚੂੜੀਆਂ ਦੇ ਪਿੰਡਾਂ ਵਿੱਚ ਸਰਪੰਚ ਦੀ ਜਾਂ ਪੰਚ ਦੀ ਥੋਂ ਲੜ ਰਹੇ ਨੇ ਜਿਨ੍ਹਾਂ ਨੂੰ ਅਜੇ ਤੱਕ ਛੁੱਲਾ ਟੈਕਸ ਜਾਂ ਐਨਓਸੀ ਨਹੀਂ ਮਿਲਿਆ ਅੱਜ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਆ ਕਿ ਸਾਰੀ ਗੱਲ ਜਿਹੜੀ ਆ ਕਲੀਅਰ ਕੀਤੀ ਜਾਵੇ ਜਿਨ੍ਹਾਂ ਨੂੰ ਨਹੀਂ ਸਰਟੀਫਿਕੇਟ ਉਹ ਦਿੱਤੇ ਜਾਣ ਸਾਨੂੰ ਪਾਰਟੀ ਵੱਲੋਂ ਹੁਕਮ ਆਇਆ ਆ ਕਿ ਜਿਨ੍ਹਾਂ ਬੰਦਿਆਂ ਨੂੰ ਜਿਨ੍ਹਾਂ ਦੀਆਂ ਪੰਚਾਇਤਾਂ ਦੇ ਸੈਕਟਰੀਆਂ ਨੇ ਅੱਜ ਤੱਕ ਚੁੱਲਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਉਸ ਸੈਕਟਰੀ ਦਾ ਨਾਮ ਤੇ ਉਸ ਵੀਡੀਓ ਬਲਾਕ ਦਾ ਨਾਮ ਤੇ ਉਸ ਵੀਡੀਓ ਦਾ ਨਾਮ ਲਿਖ ਕੇ ਇਮੀਡੀਏਟਲੀ ਸਾਨੂੰ ਤੁਸੀਂ ਭੇਜ ਦਿਓ ਅਸੀਂ ਹੁਣੇ ਹੀ ਚੰਡੀਗੜ੍ਹ ਆਪਣੇ ਵਕੀਲ ਨੂੰ ਦੇ ਕੇ ਉਹਨਾਂ ਦੇ ਖਿਲਾਫ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਰਿਟ ਪਾਉਣੀ ਹੈ ਕਿਉਂਕਿ ਇਹ ਹਾਈ ਕੋਰਟ ਦੇ ਆਰਡਰਾਂ ਦੀ ਉਲੰਘਣਾ ਹੈ ਸੋ ਇਸ ਕਰਕੇ ਕੋਈ ਵੀ ਬੰਦਾ ਘੱਲਾ ਨਾ ਹੋਵੇ ਅੱਜ ਸ਼ਾਮ ਤੱਕ ਸਾਨੂੰ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਐਨਓਸੀ ਜਾਂ ਚੁੱਲਾ ਟੈਕਸ ਰਸੀਦਾ ਜਿਹੜਾ ਸੈਕਟਰੀ ਨਹੀਂ ਦੇ ਰਿਹਾ ਉਹਦਾ ਨਾਂ ਉਹਦੇ ਬਲਾਗ ਦਾ ਨਾਂ ਉਸ ਬਲਾਗ ਦੇ ਵੀਡੀਓ ਦਾ ਨਾਂ ਸਾਨੂੰ ਇਮੀਡੀਏਟ ਭੇਜ ਦਿਓ ਤਾਂ ਕਿ ਸਵੇਰ ਨੂੰ ਰਿਟਾ ਜਿਹੜੀਆਂ ਨੇ ਉਹਨਾਂ ਦੇ ਖਿਲਾਫ ਆ ਕੇ ਉਹਨਾਂ ਨੂੰ ਕੋਰਟ ਵਿੱਚ ਛੱਡਿਆ ਜਾਵੇ ਇਸ ਗੱਲ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ ਜੇ ਕੋਈ ਆਪਣੀ ਢਿੱਲ ਦੇ ਨਾਲ ਰਹੂਗਾ ਰਹੂਗਾ ਹੁਣ ਕੋਰਟ ਨੇ ਆਰਡਰ ਕਰ ਦਿੱਤੇ ਆ ਸਾਰਿਆਂ ਨੂੰ ਐਨਓਸੀ ਦੇਣੀ ਪੈਣੀ ਆ ਉਹ ਤਗੜੇ ਹੋ ਕੇ ਸਾਰੇ ਆਪਣੀ ਐਨਓਸੀ ਲੈ ਲਓ ਤੇ ਐਨਓਸੀ ਲੈ ਕੇ ਆਪਣੇ ਪੇਪਰ ਦਾਖਲ ਕਰੋ ਫਿਰ ਜਿਹਦੇ ਪੇਪਰਾਂ 'ਚ ਆਰੋ ਉਹ ਯਾਤਾ ਕੰਨੀ ਕਰੂਗਾ ਆਰੋ ਦੇ ਕੋਲ ਆਪਣੇ ਫੁੱਲ ਪੇਪਰਾਂ ਦੀ ਰਸੀਦ ਲੈਣੀ ਆ ਸਾਰੀ ਫਾਈਲ ਉੱਤੇ ਦਸਤਖਤ ਕਰਾਉਣੇ ਆ ਜਿਹੜਾ ਨਾ ਕਰੂਗਾ ਉਹਦੇ ਬਾਰੇ ਵੀ ਦੱਸਣਾ ਤੇ ਉਸ ਆਰੋ ਦਾ ਵੀ ਮੈਨੂੰ ਨਾਂ ਦੱਸਣਾ ਉਹਦਾ ਵੀ ਆਪਾਂ ਉਸੇ ਵੇਲੇ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚ ਉਹ ਰਿਟ ਪਾ ਕੇ ਤੇ ਉਹਦਾ ਵੀ ਪੂਰੇ ਦਾ ਪੂਰਾ ਕਾਫੀਆ ਟਾਈਪ ਕਰਾਂਗੇ ਇਸ ਕਰਕੇ ਸਾਰਿਆਂ ਨੂੰ ਬੇਤੀ ਆ ਹੁਣੇ ਤੇ ਅਮਲ ਕੀਤਾ ਜਾਵੇ ਵੈਗੂ ਜੀ ਦਾ ਖਾਲਸਾ ਵੈਗੂ ਜੀ ਕੀ